ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਬਹੁਤ ਸਾਰੇ ਵਿਦਿਆਰਥੀ ਘੱਟ ਬਜਟ ਹੋਣ ਕਰਕੇ ਕਿਸੇ ਚੰਗੀ ਕੰਟਰੀ 'ਚ ਪੜ੍ਹਨ ਲਈ ਨਹੀਂ ਜਾ ਸਕਦੇ। ਸਨੇਹਾ ਮੈਡਮ ਉਸ ਤਰ੍ਹਾਂ ਦੇ ਵਿਦਿਆਰਥੀਆਂ ਦੇ ਲਈ ਅੱਜ ਖਾਸ ਵੀਡੀਓ ਅਪਡੇਟ ਕਰ ਰਹੇ ਨੇ। ਸਨੇਹਾ ਮੈਡਮ, ਕਰਿਓ ਪੂਰੀ ਗੱਲ ਸਾਂਝੀ।
ਸੋ ਅੱਜ ਦਾ ਟੌਪਿਕ ਬਹੁਤ ਖਾਸ ਰਹਿਣ ਵਾਲਾ ਹੈ, ਸਪੈਸ਼ਲੀ ਉਹ ਸਟੂਡੈਂਟਸ ਜਿਹੜੇ ਲੋ ਬਜਟ ਕਰਕੇ ਕਿਸੇ ਅੱਛੀ ਕੰਟਰੀ 'ਚ ਨਹੀਂ ਜਾ ਸਕਦੇ, ਕਿਉਂਕਿ ਦੇਖੋ, ਇੱਕ ਨਾ ਮਾਈਂਡ ਸੈਟਅਪ ਆ ਸਟੂਡੈਂਟਸ ਦਾ ਕਿ ਅਸੀਂ ਅੱਛੀ ਕੰਟਰੀ 'ਚ, ਅੱਛੀ ਕੰਟਰੀ ਕਿਹਨੂੰ ਆਪਾਂ ਕਹਿ ਦਿੰਦੇ? Canada, U S A, U K, Europe. ਸੋ ਮੈਂ ਬਹੁਤ ਹੀ ਅੱਛੀ ਕੰਟਰੀ ਤੁਹਾਡੇ ਲਈ ਲੈ ਕੇ ਆਈ ਹਾਂ, ਯੂਰਪ ਦੀ ਲਾਤਵੀਆ। ਔਰ ਉਹਦੇ ਵਿੱਚ ਸਭ ਤੋਂ ਮੇਨ ਬੈਨੀਫਿਟ ਜੋ ਮੈਨੂੰ ਲੱਗਾ, ਵਿਦਆਊਟ ielts ਤਾਂ ਚਲੋ ਤੁਹਾਨੂੰ ਹੋਰ ਵੀ ਕੰਟਰੀਜ਼ ਮਿਲ ਜਾਣਗੀਆਂ, ਲੋ ਪਰਸੈਂਟੇਜ ਤੇ ਵੀ ਮਿਲ ਜਾਣਗੀਆਂ, ਬਟ ਇੱਥੇ ਜਿਹੜੀ ਮੈਨੂੰ ਪਲੱਸ ਪੁਆਇੰਟ ਲੱਗਿਆ ਉਹ ਹੈਗਾ ਕਿ ਤੁਸੀਂ ਆਪਣੀ study ਕੰਪਲੀਟ ਕਰ ਸਕਦੇ ਹੋ, ਕਿਉਂਕਿ ਬਜਟ ਬਹੁਤ ਮੈਟਰ ਕਰਦਾ ਹੈ। ਹਰ ਕੰਟਰੀ ਦੀ ਜਿਹੜੀ ਟਿਊਸ਼ਨ fees ਹੈਗੀ ਆ, ਉਹ ਦਸ ਪੰਦਰਾਂ ਲੱਖ ਤੋਂ ਘੱਟ ਨਹੀਂ ਹੈਗੀ ਆ ਜਾਂ ਸੱਤ ਅੱਠ ਲੱਖ ਹੈਗੀ ਆ, ਔਰ ਅਗਲੀ fees ਦੇਣੀ ਬਹੁਤ ਮੁਸ਼ਕਿਲ ਹੋ ਜਾਂਦੀ ਆ। ਬਟ ਲਾਤਵੀਆ ਦੇ ਵਿੱਚ ਜਿਹੜੀ ਤੁਹਾਡੀ fees ਹੈਗੀ ਆ, ਉਹ ਢਾਈ ਲੱਖ ਤੋਂ ਲੈ ਕੇ ਪੰਜ ਲੱਖ ਤੱਕ ਦੀ ਹੈਗੀ ਆ। ਮੀਨਸ ਕਿ ਅਗਰ ਤੁਸੀਂ ਉੱਥੇ application ਲਾਉਂਦੇ ਆ, ਪਹਿਲੇ ਤਾਂ ਤੁਹਾਨੂੰ ਪਹਿਲੇ ਜਾਣ ਲੱਗੇ ਇਕਨੋਮਿਕਲੀ ਆ, then ਤੁਹਾਨੂੰ ਆਪਣੀ ਪੜ੍ਹਾਈ ਛੱਡਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਆਪਣੀ ਪੜ੍ਹਾਈ ਕੰਟੀਨਿਊ ਕਰ ਸਕਦੇ ਹੋ, ਕਿਉਂਕਿ ਨਾਰਮਲ ਜੀ ਤਿੰਨ ਚਾਰ ਲੱਖ ਰੁਪਏ ਅਗਲੀ fees ਕੱਢਣੀ ਬਹੁਤ ਈਜ਼ੀ ਹੁੰਦੀ ਆ। ਸੋ ਲਾਤਵੀਆ ਦਾ ਅਗਰ ਤੁਸੀਂ study visa ਅਪਲਾਈ ਕਰਨਾ ਚਾਹੁੰਦੇ ਹੋ, ਡਿਟੇਲਸ ਜਾਣਨਾ ਚਾਹੁੰਦੇ ਹੋ, ਕਾਲ ਕਰ ਸਕਦੇ ਹੋ visa ਆਫਿਸ ਨੱਬੇ ਚਾਰ ਸੌ ਦਸ ਨੱਬੇ ਚਾਰ ਸੌ ਦਸ। ਵਿਦਆਊਟ ielts ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਇੰਟਰਵਿਊ ਬੇਸਡ visa, ਤੁਹਾਡਾ ਕੋਈ ਰਿਸਕ ਨਹੀਂ ਹੈਗਾ, ਕਿਉਂਕਿ ਤੁਸੀਂ ਪੈਸੇ ਹੀ visa ਲੱਗਣ ਤੋਂ ਬਾਅਦ ਦੇਣੇ ਆ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਇਸ ਵੀਡੀਓ ਦੇ ਵਿੱਚ ਐਕਸਪਰਟ ਮੌਜੂਦ ਸੀ ਔਰ ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ ਤੇ ਤੁਸੀਂ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਾਲ ਕਰੋ, ਤੁਸੀਂ ਨੇੜੇ ਦੇ ਆਫਿਸ 'ਚ ਵਿਜ਼ਿਟ ਕਰੋ, ਪੂਰੀ ਕਲੈਰਿਟੀ ਹਾਸਲ ਕਰੋ। ਤੁਹਾਡੇ ਮਨ 'ਚ ਕੋਈ ਵਹਿਮ ਹੈ, ਬਾਰ-ਬਾਰ ਪੁੱਛੋ, ਈਮੇਲ ਕਰੋ, WhatsApp ਤੇ ਤੁਸੀਂ ਮੈਸੇਜ ਕਰ ਸਕਦੇ ਹੋ ਟੀਮ ਦੇ ਨਾਲ ਸੰਪਰਕ ਕਰਕੇ, ਪਰ ਆਪਣੀ ਜ਼ਿੰਦਗੀ ਦਾ ਡਿਸੀਜਨ ਪੂਰੀ ਕਲੈਰਿਟੀ ਤੋਂ ਬਾਅਦ ਕਰਨਾ ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਕਰੋ। ਸੋ ਬਹੁਤ ਬਹੁਤ ਧੰਨਵਾਦ।